ਹੁਣ ਦੁਨੀਆ ਭਰ ਦੇ ਵਿੱਚ ਸੋਨਾ ਬੜਾ ਮਹਿੰਗਾ ਹੋਇਆ, ਉਹਦਾ ਇੱਕ ਕਾਰਨ ਕਾਰਨ ਕੀ ਆ ਕਿ ਡਾਲਰ ਦਾ ਜਿਸ ਤਰ੍ਹਾਂ ਹਿਸਾਬ ਕਿਤਾਬ ਬਣਿਆ ਪਿਆ ਤੇ ਸਨਕੀ ਬੰਦਾ ਜਿਹੜਾ ਟਰੰਪ, ਜਿਹਦਾ ਪਤਾ ਹੀ ਕੋਈ ਨਹੀਂ ਉਹਨੇ ਕੀ ਕਰ ਦੇਣਾ, ਉਹਦੇ ਡਰੋਂ ਸੋਨਾ ਬੜਾ ਰਿਜ਼ਰਵ ਕੀਤਾ ਜਾ ਰਿਹਾ।
ਬਿਲਕੁਲ। ਹੂੰ। ਜੀ।
ਬੈਂਕ ਆਫ ਇੰਗਲੈਂਡ ਦੇ ਵਿੱਚੋਂ ਜਿੱਥੇ ਮੁਲਕਾਂ ਦਾ ਸੋਨਾ ਪਿਆ ਸੀ, ਉੱਥੋਂ ਬਹੁਤ ਸੋਨਾ ਨਿਕਲਿਆ।
ਹੂੰ।
ਠੀਕ ਹੈ ਜੀ, ਮੁਲਕਾਂ ਨੇ ਕਢਾਇਆ। ਹੁਣ ਕਮਾਲ ਦੀ ਗੱਲ ਇਹ ਆ ਕਿ ਅੱਜ ਤੋਂ ਕਈ ਵਰੇ ਪਹਿਲਾਂ ਮੈਨੂੰ ਜਿੰਨਾ ਕੋਈ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਬਹੁਤ ਪਹਿਲਾਂ ਦਾ ਚਤੁਰਵੇਦੀ ਸਾਹਿਬ ਨੂੰ ਜਾਣਦਾ।
ਜੀ ਜੀ।
ਚਤੁਰਵੇਦੀ ਸਾਹਿਬ ਨੇ ਇੱਕ ਦਾਅਵਾ ਕੀਤਾ ਕਿ ਦੋ ਸੌ ਟਨ ਸੋਨਾ ਨਰਿੰਦਰ ਮੋਦੀ ਨੇ ਗਹਿਣੇ ਪਾਤਾ।
ਦੋ ਸੌ ਟਨ।
ਹਾਂਜੀ, ਦੋ ਸੌ ਟਨ।
ਹੂੰ।
ਮੈਨੂੰ ਅੱਜ ਵੀ ਯਾਦ ਆ, ਤੁਸੀਂ ਸਰਚ ਕਰ ਲੈਣਾ, ਕੋਈ ਵੀ ਸੱਜਣ ਜਿਹੜਾ ਗੂਗਲ ਤੇ ਬੈਠਾ ਹੋਵੇ ਜਾਂ ਏ ਆਈ ਇਸਤੇਮਾਲ ਕਰ ਰਿਹਾ ਹੋਵੇ, ਤੁਸੀਂ ਦੇਖਣਾ ਕਿਹੜੇ ਸੰਨ ਦੀ ਗੱਲ ਹੈ। ਦੋ ਸੌ ਟਨ ਬਾਰੇ ਚਤੁਰਵੇਦੀ ਸਾਹਿਬ ਨੇ ਦਾਅਵਾ ਕੀਤਾ ਕਿ ਨਰਿੰਦਰ ਮੋਦੀ ਗਵਰਨਮੈਂਟ ਨੇ ਗਹਿਣੇ ਰੱਖ ਦਿੱਤਾ ਹੈ।
ਜੀ।
ਹੁਣ ਉਸ ਤੋਂ ਬਾਅਦ ਉਸ ਦਾਅਵੇ ਦਾ ਕੀ ਬਣਿਆ ਮੈਨੂੰ ਨਹੀਂ ਪਤਾ, ਪਰ ਦੋ ਸੌ ਟਨ ਸੋਨਾ ਬਹੁਤ ਜ਼ਿਆਦਾ ਹੁੰਦਾ ਸਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਿਲਕੁਲ।
ਇਹ ਇਹ ਤਗੜੇ ਸੱਪ ਕੱਢਦੇ ਜਨਾਬ, ਇਹ ਕੋਈ ਇਹਨਾਂ ਕੋਲ ਸਪੋਲੀਆ ਨਹੀਂ ਹੁੰਦਾ, ਇਹਨਾਂ ਕੋਲ ਬਿਸ਼ੀਅਰ ਨਾਗ ਹੁੰਦੇ ਨੇ।
ਹੂੰ। ਜੀ, ਜਿਸ ਤਰ੍ਹਾਂ ਹੁਣ ਕੱਢਿਆ।
ਫੁੰਕਾਰੇ ਮਾਰਦਾ, ਕੀ ਕਰਦਾ, ਡੰਗ ਮਾਰਦਾ, ਪਤਾ ਨਹੀਂ। ਇਹਨਾਂ ਨੇ ਇੱਕੋ ਵਾਰੀ ਕੱਛ ਚੋਂ ਮੂੰਗਲੀ ਕੱਢਣੀ ਹੁੰਦੀ ਹੈ ਕਿ ਲਓ ਵੀ ਚੱਕੋ, ਤੇ ਦੁਨੀਆ ਹੈਰਾਨ ਹੋ ਜਾਂਦੀ ਆ।
ਜੀ।
ਤਾਂ ਉਦੋਂ ਵੀ ਅਸੀਂ ਹੈਰਾਨ ਰਹਿ ਗਏ ਸੀਗੇ ਕਿ ਭਾਈ ਯਾਰ ਦੋ ਸੌ ਟਨ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਬੈਂਕ ਆਫ ਇੰਗਲੈਂਡ ਦੇ ਵਿੱਚ ਸੋਨਾ ਜਾਂਦਾ ਜ਼ਰੂਰ ਆ, ਪਰ ਉਹ ਗਹਿਣੇ ਉਹਦਾ ਕੋਈ ਪੁਖਤਾ ਦਸਤਾਵੇਜ਼ ਤੇ ਹੋਵੇ ਨਾ।
ਹੂੰ। ਹੂੰ। ਆ ਬਿਲਕੁਲ, ਕਹਿਣ ਨਾਲ ਤੇ ਐਡੀ ਵੱਡੀ ਗੱਲ ਨਹੀਂ ਹੋ ਸਕਦੀ।
ਪੁਖਤਾ ਦਸਤਾਵੇਜ਼ ਕੋਈ ਆਪਣੇ ਕੋਲ, ਜਦੋਂ ਆਪਾਂ ਐਡਾ ਵੱਡਾ ਦੋ ਸੌ ਟਨ ਸੋਨਾ ਬਹੁਤ ਹੁੰਦਾ ਨਾ ਹਜ਼ੂਰ, ਕਿ ਉਹਦਾ ਕੋਈ ਆਪਣੇ ਕੋਲ ਕਾਗਜ਼, ਕੋਈ ਕੋਈ ਡੀਲ ਤਾਂ ਹੋਵੇ ਨਾ, ਕਿਹੜੇ ਮੁਲਕ ਦੇ ਨਾਲ ਤੁਸੀਂ ਦੋ ਸੌ ਟਨ ਗਹਿਣਾ ਗੱਟਾ ਜਿਹੜਾ ਕੀਤਾ, ਉਹ ਕਿਹਦੇ ਨਾਲ ਕੀਤਾ ਹੈ?
ਜੀ ਜੀ ਜੀ। ਹੂੰ। ਜੀ।
ਹਾਂ ਠੀਕ ਹੈ, ਜਦੋਂ ਹੁਣ ਤੁਸੀਂ ਵੇਖੋ ਨਾ, ਹਿਸਟੋਰੀਕਲ ਇੱਕ ਲਾਈਨ ਦਿੱਤੀ ਜਾਂਦੀ ਹੈ ਕਿ ਮਨਮੋਹਨ ਸਿੰਘ ਕਿਉਂ ਆਏ ਸੀ, ਉਹਨਾਂ ਦਾ ਰਾਈਜ਼ ਕਿਉਂ ਹੋਇਆ?
ਹੂੰ।
ਕਿਉਂਕਿ ਉਸ ਵੇਲੇ ਮੁਲਕ ਦਾ ਸੋਨਾ ਗਹਿਣੇ ਸੀ। ਉਹ ਤਾਂ ਹੋਇਆ ਨਾ ਕਿ ਇੱਕ ਰਿਕਾਰਡ ਦੇ ਵਿੱਚ ਚੀਜ਼ ਦਰਜ ਆ।
ਜੀ ਜੀ।
ਪਰ ਇੱਥੇ ਦਾਅਵੇ ਇਹਨਾਂ ਦੇ ਚਤੁਰਵੇਦੀ ਸਾਹਿਬ ਦੇ ਇਸੇ ਤਰ੍ਹਾਂ ਦੇ ਹੁੰਦੇ ਆ। ਅਠਾਹਠ ਵਿਧਾਇਕਾਂ ਦਾ ਦਾਅਵਾ ਵੀ ਦੋ ਸੌ ਟਨ ਸੋਨੇ ਵਰਗਾ ਹੀ ਆ, ਤਗੜਾ ਹੀ ਆ।
ਸੋਨੇ ਵਰਗਾ ਹੀ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਅਜੀਬ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹਰਵਿੰਦਰ ਕੌਰ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਜੋਰਾਵਰ ਢਿੱਲੋਂ ਜੀ ਕਹਿੰਦੇ ਕਿ ਇੱਕ ਵਾਰੀ ਤਾਂ ਕਹਿੰਦੇ ਬੰਦੇ ਨੇ ਆਮ ਆਦਮੀ ਪਾਰਟੀ ਨੂੰ ਚੱਕਰਾਂ 'ਚ ਪਾਤਾ ਸੀ, ਗੁਪਤਾ ਸਾਹਿਬ ਨੂੰ ਵੀ ਪਾਤਾ ਸੀ ਨਾਲ।
ਹਾਂਜੀ, ਚੱਕਰਾਂ 'ਚ ਤੇ ਗਣ ਚੱਕਰ ਬਣਾਤੇ ਕਿ ਜੀ।
ਜੀ। ਹੂੰ। ਲਾਭ ਬਰਾੜ, ਬਿਲਕੁਲ ਜੀ, ਉਹਨਾਂ ਦੀ ਬੁੱਕ ਜੀ ਦਾ ਜ਼ਿਕਰ ਵੀ ਵੈਸੇ ਹੋ ਚੁੱਕਿਆ।
ਇੱਕ ਮਿੰਟ ਜੀ, ਛੇ ਸਾਲ ਪੁਰਾਣੀ ਖਬਰ ਹੈ, ਦੋ ਸੌ ਟਨ ਗੋਲਡ ਵਾਲੀ ਆ। ਨਿੱਜਰ ਸਾਹਿਬ ਨੇ ਆਪਣੇ, ਉਹਨਾਂ ਨੇ ਹੁਣ ਕਨਫਰਮ ਕੀਤਾ, ਉੱਥੋਂ ਗੂਗਲ ਕੀਤਾ ਹੋਏਗਾ ਇਹਨਾਂ ਨੇ।
ਹੂੰ।
ਇਹ ਕਹਿੰਦੇ ਵੀ ਛੇ ਸਾਲ ਪੁਰਾਣੀ, ਤਾਂ ਤੁਸੀਂ ਦੇਖ ਲਓ ਹੁਣ ਬੈਂਕ ਆਫ ਇੰਗਲੈਂਡ ਦੇ ਵਿੱਚੋਂ ਸੋਨਾ ਜਿਹੜਾ ਬਹੁਤ ਸਾਰੇ ਮੁਲਕ ਉੱਥੋਂ ਜਿਹੜਾ ਜਮ੍ਹਾਂ, ਕਿਉਂਕਿ ਦੱਸਦੇ ਕਿ ਉੱਥੇ ਸੋਨਾ ਮਤਲਬ ਕਿ ਜਿੱਦਾਂ ਪਲੇਟਸ ਦੇ ਰੂਪ ਦੇ ਵਿੱਚ ਰੱਖਿਆ ਜਾਂਦਾ।
ਜੀ।
ਤੁਸੀਂ ਸਰਚ ਕਰਿਆ ਕਰੋ, ਮੈਂ ਤੁਹਾਨੂੰ ਕਹਿੰਦਾ ਨਾ ਇਤਬਾਰ ਘੱਟ ਕਰਿਆ ਕਰੋ, ਸਰਚ ਜ਼ਿਆਦਾ ਕਰਿਆ ਕਰੋ।
ਜੀ, ਸਰਚ ਕਰਿਆ ਕਰੋ, ਬਿਲਕੁਲ।
ਇਹੀ ਕਾਰਨ ਸੋਨੇ ਦੀ ਮਹਿੰਗਾਈ ਦੇ ਵਿੱਚ ਇੱਕ ਫੈਕਟ ਬਹੁਤ ਵੱਡਾ ਹੈ ਕਿ ਲੋਕ ਜਿਹੜੇ ਨੇ ਉਹ ਖਾਸ ਤੌਰ ਤੇ ਸੱਤਾਧਾਰੀ ਲੋਕ ਵੱਖ-ਵੱਖ ਮੁਲਕਾਂ ਦੇ ਕਰ ਰਹੇ ਕਿ ਉਹ ਆਪਣੇ ਗੋਲਡ ਨੂੰ, ਜਿਹੜਾ ਗੋਲਡ ਰਿਜ਼ਰਵ ਹੈ, ਉਹਨੂੰ ਵਧਾ ਰਹੇ ਨੇ।
ਹੂੰ। ਜੀ, ਬਿਲਕੁਲ।
ਠੀਕ ਹੈ ਨਾ? ਕੱਲ ਨੂੰ ਵੀ ਡਾਲਰ ਬਹੁਤ ਮਹਿੰਗਾ ਹੋ ਜਾਵੇਗਾ। ਜਿਵੇਂ ਤੁਸੀਂ ਹਿਸਾਬ ਲਾ ਲਓ ਨਾ ਕਿ ਡਾਲਰ ਆਪਾਂ ਖਰੀਦਦੇ ਆ ਨਾ, ਖਰੀਦ ਕੇ ਤੇ ਆਪਾਂ ਡਾਲਰ ਦਿੰਨੇ, ਠੀਕ ਹੈ?
ਹੂੰ। ਵਰਤਦੇ ਜੀ।
ਜਿੰਨਾ ਆਪਣਾ ਡਾਲਰ ਰਿਜ਼ਰਵ ਮਜ਼ਬੂਤ ਹੋਏਗਾ ਤਾਂ ਓਨਾ ਆਪਾਂ ਨੂੰ ਸੌਖਾ ਹੈ।
ਹੂੰ।
ਤੇ ਕੱਲ ਨੂੰ ਮਤਲਬ ਕਿ ਡਾਲਰ ਜੇ ਲੈਣਾ ਹੈ, ਗੋਲਡ ਦੇ ਹਿਸਾਬ ਨਾਲ ਤੁਸੀਂ ਆਪਦਾ ਖਰੀਦ ਕਰ ਸਕਦੇ ਹੋ ਉਹਦੀ, ਕਿ ਡਾਲਰ ਤੋਂ ਨਿਰਭਰਤਾ ਘਟਾ ਕੇ ਇੱਧਰ ਗੋਲਡ ਵੱਲ ਜਾਓ।
ਜੀ। ਹੂੰ।
ਇਹ ਇੱਕ ਬਹੁਤ ਵੱਡਾ ਕਾਰਨ ਹੈ। ਮੈਂ ਇਹ ਕੋਈ ਲਾਸਟ ਨਹੀਂ ਹੈ, ਫਿਰ ਮੈਂ ਕਹਿੰਦਾ ਇਹ ਕੋਈ ਫਾਈਨਲ ਕਾਰਨ ਨਹੀਂ ਹੈ ਕਿ ਇਹਦੇ ਨਾਲ ਹੀ ਹੈ।
ਹਾਂ। ਹੂੰ। ਉਹ ਕਈ ਚੀਜ਼ਾਂ ਇਸ ਨੂੰ ਪ੍ਰਭਾਵਿਤ ਕਰਦੀਆਂ ਨੇ।
ਕਈ ਚੀਜ਼ਾਂ ਹੁੰਦੀਆਂ ਨੇ ਉਹਦੇ 'ਚ।
ਹੂੰ, ਬਿਲਕੁਲ ਜੀ, ਬਿਲਕੁਲ। ਮਿੱਤਰ ਕਹਿ ਰਹੇ ਨੇ ਕਿ ਬਈ ਆਮ ਆਦਮੀ ਵਾਸਤੇ ਤੇ ਦੋ ਸੌ ਗ੍ਰਾਮ ਸੋਨਾ ਵੀ ਬਹੁਤ ਹੁੰਦਾ। ਭਾਈ, ਅੱਜ ਕੱਲ੍ਹ ਦੇ ਜ਼ਮਾਨੇ 'ਚ ਦੋ ਸੌ ਗ੍ਰਾਮ ਦਾ ਵੀ ਪੁੱਛੋ, ਵੇਖੋ ਕੀ ਰੇਟ ਬਣਦਾ।
ਢਾਈ ਸੌ ਬਿਲੀਅਨ ਪਾਉਂਡਸ ਦਾ ਸੋਨਾ ਹੈ।
ਹੂੰ, ਬੇਦੀ ਸਾਹਿਬ ਕਹਿ ਰਹੇ ਨੇ ਕਿ ਹੂੰ ਹੂੰ ਬਹੁਤ ਹੈ ਜੀ, ਬਹੁਤ ਹੈ ਜੀ।
ਬੇਦੀ ਸਾਹਿਬ ਨੇ ਹਿਸਾਬ ਲਾਇਆ, ਦੋ ਸੌ ਟਨ ਸੋਨਾ ਬਹੁਤ ਹੈ ਸਰ। ਹਾਂਜੀ, ਤੇ ਉਹ ਆਪਣੀ ਗੱਲ ਨੂੰ ਕਿਸੇ ਨੇ ਪ੍ਰੋੜਤਾ ਵੀ ਦਿੱਤੀ ਹੈ ਗੂਗਲ ਕਰਕੇ ਕਿ ਦੋ ਸੌ ਟਨ ਵਾਲੀ ਖਬਰ ਛੇ ਸਾਲ ਪੁਰਾਣੀ ਆ।
ਹੂੰ।
ਤੇ ਚਤੁਰਵੇਦੀ ਸਾਹਿਬ ਨੂੰ ਹੁਣ ਉਹ ਪੰਜਾਬ ਆਏ ਨੇ, ਜਿਹੜੇ ਜਰਨਲਿਸਟ ਇੰਟਰਵਿਊ ਕਰ ਰਹੇ ਨੇ, ਪਲੀਜ਼ ਮੇਰੀ, ਕਿਉਂਕਿ ਮੈਂ ਤਾਂ ਕਰਦਾ ਨਹੀਂ ਇੰਟਰਵਿਊ, ਪਰ ਉਹਨਾਂ ਨੂੰ ਮੈਂ ਇੱਕ ਸਵਾਲ ਇੰਟਰਸਟਿੰਗ ਦੇ ਦਿੰਦਾ ਕਿ ਦੋ ਸੌ ਟਨ ਵਾਲਾ, ਕਿਉਂਕਿ ਹੁਣ ਆਪਾਂ ਨੂੰ ਬਹੁਤ ਜ਼ਰੂਰਤ ਹੈ ਕਿ ਬਈ ਆਪਾਂ ਛਡਾਈਏ ਛਡੂਈਏ, ਕੋਈ ਲਾਈਏ ਹਿਸਾਬ ਕਿਤਾਬ ਕਿ ਦੋ ਸੌ ਟਨ ਵਾਲਾ ਸੋਨਾ ਜਿਹੜਾ ਉਹ ਕਿੱਥੇ ਪਿਆ, ਕੋਈ ਦਸਤਾਵੇਜ਼ ਲੱਭਿਆ ਨੇ ਕਿ ਨਹੀਂ।
ਜੀ। ਹਾਂ, ਬਿਲਕੁਲ ਜੀ, ਗੱਲ ਹੋ ਸਕਦੀ ਹੈ। ਹੂੰ। ਜੀ ਜੀ ਮਿੰਟੂ ਜੀ, ਖੈਰ ਚਲੋ, ਕਾਫੀ ਸਾਰੇ ਦੋਸਤ ਦੱਸ ਰਹੇ ਨੇ ਕਿ ਬਾਈ
ਹਾਂ, ਆਹ ਦੇਖੋ, ਬੇਦੀ ਸਾਹਿਬ ਦੱਸ ਰਹੇ ਨੇ ਕਿ ਚਾਰ ਕਾਇਦਾ ਸੰਗੜਾ ਹਜ਼ਾਰ ਦਾ ਜਾਂ ਲੱਖ bars worth around ਢਾਈ ਸੌ billion in it is value. U K bank ਦੇ ਵਿੱਚ ਅਪਰੋਕਸੀਮੇਟਲੀ ਉਹ ਕਹਿ ਰਹੇ ਨੇ ਕਿ ਇੰਨਾ ਗੋਲਡ ਹੈ, ਢਾਈ ਸੌ ਬਿਲੀਅਨ।
ਹੂੰ। ਜੀ, ਖੈਰ ਬਹੁਤ ਵੱਡੀ ਫਿਗਰ ਹੈ।
ਉਹ ਆਪਾਂ ਨੂੰ ਐਕਸਪਲੇਨ ਕਰ ਰਹੇ ਨੇ ਕਿ ਕੱਲੀ ਇੰਡੀਆ ਦੇ ਗੋਲਡ ਦੀ ਵੈਲਿਊ ਨਹੀਂ, ਉਹ ਸਾਰੇ ਗੋਲਡ ਦੀ ਗੱਲ ਕਰ ਰਹੇ ਨੇ ਸ਼ਾਇਦ।
ਹੂੰ, ਔਰ ਜੇ ਉਹਨਾਂ ਦਾ ਢਾਈ ਸੌ ਬਿਲੀਅਨ ਆ ਤਾਂ ਫਿਰ ਇੱਧਰ ਦੇ ਹਿਸਾਬ ਨਾਲ ਰੁਪਈਆਂ 'ਚ ਵੇਖ ਲਓ ਤੁਸੀਂ ਕੀ ਹਿਸਾਬ ਕਿਤਾਬ ਬਣਦਾ।
ਪਾਉਂਡ ਸਰ, ਪਾਉਂਡ, ਇੱਕ ਪਾਉਂਡ ਤੁਹਾਨੂੰ ਪਤਾ ਨਾ ਕਿੰਨੇ ਦਾ ਹੁੰਦਾ ਹੈ?
ਹੂੰ। ਹਾਂ, ਮੈਂ ਉਹੀ ਕਹਿਣਾ ਵੀ ਇੱਧਰ ਮਲਟੀਪਲਾਈ ਕਰਕੇ ਵੇਖੋ।
ਉਹ ਤਾਂ ਪਾਉਂਡ ਮੇਰੇ ਖਿਆਲ ਦੇ ਨਾਲ ਸੌ ਦੇ ਕਰੀਬ ਹੋਣਾ ਹੈ ਐਵਰੇਜ।
ਹੂੰ ਹੂੰ ਜੀ ਜੀ ਜੀ।
ਪਾਉਂਡ ਤੇ ਬਹਿ ਜਾ ਬਹਿ ਜਾ ਕਰਾ ਦਿੰਦਾ। ਪਾਉਂਡ ਉਹਨੂੰ ਸਟਰਲਿੰਗ ਕਹਿੰਦੇ ਨੇ ਸ਼ਾਇਦ।
ਹੂੰ, ਖੈਰ ਭਾਈ, ਇਹ ਬਹੁਤ ਵੱਡੀ ਗੱਲ ਹੈ ਬਈ ਇੰਨੇ ਗੋਲਡ ਵਾਲੀ। ਪਰ ਚਲੋ ਭਾਈ, ਆਪਾਂ ਗੋਲਡ ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਇੱਧਰ ਵਾਲੇ ਗੋਲਡ ਦੀ ਗੱਲ ਹੀ ਕਰੀਏ, ਇੱਧਰ ਵਾਲੀ ਜਿਹੜੀ ਰਾਜਨੀਤੀ ਆ ਉਹਦੀ ਗੱਲਬਾਤ ਕਰੀਏ। ਤੇ ਖੈਰ ਮਿੰਟੂ ਜੀ।
ਇੱਕ ਸੌ ਦਸ ਹੈ ਜੀ, ਸਰੀ ਵਾਲੇ ਕਹਿ ਰਹੇ ਕਿ ਇੱਕ ਸੌ ਦਸ ਹੈ।
ਹੂੰ, ਹਾਂ ਬਹੁਤ ਜੀ।
ਪਾਉਂਡ ਬਹੁਤ ਮਜ਼ਬੂਤ ਰਹਿੰਦਾ ਸਰ ਪਾਉਂਡ, ਤਾਂ ਹੀ ਤਾਂ ਇੰਗਲੈਂਡ ਚ ਗਏ ਬੰਦੇ, ਆਪਾਂ ਕਹਿੰਦੇ ਵਲਾਇਤ ਚ ਗਿਆ ਬੰਦਾ।
ਹੂੰ।
ਇੰਗਲੈਂਡ ਦੀ ਕਮਾਈ ਬਹੁਤ ਤਕੜੀ ਕਮਾਈ ਸੀਗੀ।
ਬਹੁਤ ਤਕੜੀ ਹੈ, ਬਿਲਕੁਲ ਜੀ।
ਹੁਣ ਤਾਂ ਠੀਕ ਹੈ, ਕੁਛ ਮਤਲਬ ਕਿ ਇਸ ਵੇਲੇ ਆਰਥਿਕ ਸੰਕਟ ਹੈਗੇ ਨੇ ਉਹਨਾਂ ਦੇ ਸਾਹਮਣੇ, ਬਟ ਪਾਉਂਡ ਬਹੁਤ ਤਗੜੀ ਕਰੰਸੀ ਹੈ।
ਹੂੰ
ਇੱਕ ਹੋਰ ਕਰੰਸੀ ਹੈ ਇੱਧਰ, ਸ਼ਾਇਦ ਸਾਊਦੀ ਦੀ ਹੈ ਕਿ ਕਾਹਦੀ ਹੈ, ਉਹ ਵੀ ਪੜ੍ਹਦੇ ਹੁੰਦੇ ਸੀ ਅਸੀਂ ਅਖਬਾਰਾਂ 'ਚ ਉਸ ਟਾਈਮ, ਉਹ ਵੀ ਬੜੀ ਮਜ਼ਬੂਤ ਆ, ਪਤਾ ਨਹੀਂ ਉਹਨੂੰ ਕੀ ਬੋਲਦੇ ਆ।
ਹੂੰ ਦਿਨਾਰ ਦੋ ਸੌ ਨੱਬੇ ਆ, ਜਸਵੀਰ ਸਿੰਘ ਜੀ ਕਹਿ ਰਹੇ।
ਦਿਨਾਰ, ਹਾਂਜੀ ਹਾਂਜੀ ਹਾਂਜੀ, ਪੜ੍ਹਦੇ ਹੁੰਦੇ ਸੀ।
ਹੂੰ ਜੀ। ਖੈਰ ਇੱਕ ਸੌ ਉੱਨੀ ਪਾਉਂਡ ਅੱਜ ਦਾ, ਇੱਕ ਇੱਕ ਮਿੱਤਰ ਕਹਿ ਰਹੇ ਇੱਕ ਸੌ ਸਤਾਰਾਂ। ਹਾਂਜੀ, ਮਤਲਬ ਬਹੁਤ ਵੈਲਿਊ ਹੈ ਇਹਦੀ। ਦਿਨਾਰ ਕੁਵੈਤ ਦੀ ਕਰੰਸੀ ਹੈ ਕਹਿੰਦੇ ਜੀ।
ਅੱਛਾ ਜੀ, ਕੁਵੈਤ ਦੀ, ਹਾਂ, ਬਹੁਤ ਉਹਦੀ ਵੀ ਵੈਲਿਊ ਤਗੜੀ ਹੈ ਜੀ।
ਹੂੰ ਬਿਲਕੁਲ। ਚਲੋ ਦੋਸਤੋ, ਆਪਾਂ ਅੱਗੇ ਨੂੰ ਚੱਲਦੇ ਹਾਂ ਥੋੜ੍ਹਾ ਜਿਹਾ। ਖੈਰ ਰਾਜਨੀਤੀ ਦੀ ਗੱਲ ਹੀ ਮੈਂ ਹੋਰ ਕਰਨੀ ਸੀ, ਪਰ ਉਸ ਤੋਂ ਪਹਿਲਾਂ ਇੱਕ ਖਬਰ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰਾਜਵੀਰ ਜਵੰਦਾ ਬਾਰੇ ਅਕਸਰ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ ਕਿ ਕਿਸ ਤਰ੍ਹਾਂ ਇਹ ਸਾਰਾ ਹਾਦਸਾ ਵਾਪਰਿਆ। ਕਈ ਸਾਰੀਆਂ ਵੀਡੀਓਜ਼ ਆਈਆਂ ਸਾਹਮਣੇ, ਪਰ ਕੁਝ ਚੀਜ਼ਾਂ ਨੇ ਕਨਫਿਊਜ਼ ਵੀ ਕੀਤਾ ਮਿੰਟੂ ਜੀ। ਤੇ ਮੈਂ ਇਹ ਗੱਲ ਪਹਿਲਾਂ ਜ਼ਰੂਰ ਕਰਨੀ ਚਾਹੂੰਗਾ, ਐਕਸੀਡੈਂਟ ਵਾਲੀ ਜਗ੍ਹਾ ਦਾ ਵੀ ਕਨਫਿਊਜ਼ਨ ਹੈ। ਪਹਿਲਾਂ ਕਹਿੰਦੇ ਸੀਗੇ ਕਿ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਉਹ ਐਕਸੀਡੈਂਟ ਹੋਇਆ ਸੀ, ਹੁਣ ਉਹ ਕਹਿ ਰਹੇ ਕਿ ਹਰਿਆਣੇ ਦੇ ਵਿੱਚ ਐਕਸੀਡੈਂਟ ਹੋਇਆ। ਇਹਦੇ ਬਾਰੇ ਥੋੜ੍ਹਾ ਜਿਹਾ ਸਪਸ਼ਟ ਕਰਿਓ, ਕੀ ਮਸਲਾ ਇਹ ਚੱਲ ਰਿਹਾ ਹੈ?
ਦੇਖੋ, ਇਹ ਨਵਕਿਰਨ ਸਿੰਘ, ਜਾਣਦੇ ਹੋ ਤੁਸੀਂ ਨਵਕਿਰਨ ਸਿੰਘ ਹੋਰਾਂ ਨੂੰ?
ਜੀ, ਮੈਂ ਨਾਮ ਸੁਣਿਆ ਉਹਨਾਂ ਦਾ, ਜਿਨ੍ਹਾਂ ਨੇ
ਬਹੁਤ ਬਹੁਤ ਪੁਰਾਣੇ ਲਾਇਰ ਨੇ ਤੇ ਬੜੇ ਧੜਾ, ਹਾਂ ਹਾਂਜੀ ਹਾਂਜੀ, ਬੜੇ ਧੜੱਲੇ ਵਾਲੇ ਨੇ ਉਹ।
ਹੂੰ ਕਾਉਸੈਸ ਦੇ ਬਾਰੇ ਵੀ ਜਿਨ੍ਹਾਂ ਨੇ ਚਰਚਾ ਛੇੜੀ ਦੁਬਾਰਾ। ਹੂੰ
ਇਨਫੈਕਟ ਜੋ ਨਿਰੰਜਨ ਸਿੰਘ ਦਾ ਮਾਮਲਾ ਸੀਗਾ ਈਡੀ ਵਾਲਾ, ਡਰੱਗ ਵਾਲਾ, ਉਹਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਰੋਲ ਸੀ। ਨਿਰੰਜਨ ਸਿੰਘ ਦੀ ਬਦਲੀ ਜਿਹੜੀ ਹੈ ਉਹ ਰੁਕਵਾਤੀ ਸੀ ਇਹਨਾਂ ਨੇ।
ਹੂੰ
ਸ਼ਸ਼ੀਕਾਂਤ ਵਾਲਾ ਮੁੱਦਾ ਉਦੋਂ ਸ਼ਾਇਦ ਤੁਹਾਨੂੰ ਯਾਦ ਨਾ ਹੋਵੇ ਜਾਂ ਅਣਜਾਣ ਹੋਵੋ ਤੁਸੀਂ, ਬਹੁਤ ਵੱਡਾ ਮੁੱਦਾ ਸੀਗਾ ਉਸ ਵੇਲੇ ਇਹ।
ਹੂੰ
ਖੈਰ, ਨਵਕਿਰਨ ਸਿੰਘ ਇੱਕ ਤੇ ਇਹਦੇ ਵਿੱਚ ਜਗ੍ਹਾ ਬਾਰੇ ਕਹਿ ਰਹੇ ਆ, ਕਿਉਂਕਿ ਦੇਖੋ ਤੁਸੀਂ ਜਦੋਂ ਬਾਹਰ ਨੂੰ ਨਿਕਲਦੇ ਆ ਚੰਡੀਗੜ੍ਹ ਤੋਂ, ਪੰਚਕੂਲੇ ਵਾਲੀ ਸਾਈਡ ਤੋਂ, ਤਾਂ ਆਪਾਂ ਦੇਖਦੇ ਹਾਂ ਨਾ ਮੋਰਨੀ ਹਿੱਲ ਆ ਗਿਆ ਜਾਂ ਪਿੰਜੌਰ ਵਗੈਰਾ।
ਜੀ।
ਪਿੰਜੌਰ ਗਾਰਡਨ ਦੇਖਿਆ ਕਦੇ ਜ਼ਿੰਦਗੀ 'ਚ? ਜੇ ਕੋਈ ਚੰਡੀਗੜ੍ਹ ਜਾਂਦਾ ਨਾ ਤਾਂ ਜ਼ਰੂਰ ਦੇਖੋ, ਉਹਨਾਂ ਨੇ ਫਿਲਮ ਸਿਟੀ ਬਣਾਉਣੀ ਆ ਹੁਣ ਉੱਥੇ ਪਿੰਜੌਰ ਦੇ ਵਿੱਚ।
ਨਹੀਂ ਸਰ, ਅਜੇ ਨਹੀਂ। ਹੂੰ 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 ਸੁਣਿਆ ਜ਼ਰੂਰ ਹੈ ਨਾਮ, ਪਰ ਚਲੋ ਦੇਖਣ ਦਾ ਸਬੱਬ ਨਹੀਂ ਬਣਿਆ।
ਹਾਂਜੀ, ਪਿੰਜੌਰ ਗਾਰਡਨ ਜਦੋਂ ਵੀ ਕੋਈ ਚੀਜ਼ ਆਪਾਂ